ਦੇਖ ਵੱਟ ਤੇ ਖਲੋ ਕੇ ਗੋਰੀਏ, ਹਾਏ ਜੱਟ ਦੀ ਕੰਪੈਨ ਚੱਲਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lallybatala ਵਾਲਾ ਤੇ ਅੱਜ ਤੁਹਾਨੂੰ ਦਿਖਾਵਾਂਗੇ ਬਹੁਤ ਘੈਂਟ ਵੀਡੀਓ। ਵੀਡੀਓ ਕਿੱਥੋਂ ਕਿੱਥੋਂ ਵੇਖਣ ਦੇ ਆ ਜ਼ਰੂਰ ਦੱਸਿਓ। ਅੱਜ ਅਮਰੀਕਾ ਕੈਨੇਡਾ ਤੱਕ ਵੀ ਇਹ ਪਹੁੰਚਾ ਦਿਓ ਕਿ ਜਰਮਨ ਇਸ ਟਾਈਮ ਪੂਰੀ ਧੱਕ ਪਾਈ ਆ। ਜਰਮਨ ਦੇ ਇੱਕ ਪਿੰਡ ਦੇ ਵਿੱਚ ਕੰਪੈਨ ਫਿਰ ਰਹੀ ਆ ਤੇ ਕਣਕ ਦੀ ਵਾਢੀ ਹੋ ਰਹੀ ਆ। ਸੋਚਣ ਤੋਂ ਗੱਲ ਬਾਹਰ ਆ ਕਿ ਕਦੀ ਸੋਚਿਆ ਨਹੀਂ ਹੋਣਾ ਸਾਡੇ ਭਰਾਵਾਂ ਨੇ ਕਿ ਇਹ ਗੋਰੇ ਵੀ ਇੱਦਾਂ ਕੰਮ ਕਰਦੇ ਆ। ਅੱਜ ਮੈਂ ਇੱਕ ਆਰਡਰ ਲੈ ਕੇ ਆਇਆ ਹਾਂ ਅਤੇ ਵੈਸੇ ਤਾਂ ਇਹ ਸਾਡੇ ਪਿੰਡ ਦੇ ਹੀ ਕਿਸਾਨ ਆ, ਇਹਨਾਂ ਕੋਲ ਬਹੁਤ ਜ਼ਮੀਨ ਆ, ਵੱਡੇ ਵੱਡੇ ਤਿੰਨ ਤਿੰਨ ਕਰੋੜ ਵਾਲੇ ਟਰੈਕਟਰ। ਪਰ ਆਹ ਜਿਹੜਾ ਨਜ਼ਾਰਾ ਬਾਹਰ ਤੁਸੀਂ ਦੇਖਣ ਡੇ ਆ ਨਾ, ਇਹ ਸਬੱਬੀ ਕਦੇ ਮਿਲਦਾ। ਬਾਈ ਚੈੱਕ ਕਰਿਓ ਕਿੱਦਾਂ ਦੀ ਜਰਮਨ ਨੇ ਮਸ਼ੀਨਰੀ ਪੈਦਾ ਕਰਤੀ ਆ। ਜਿੱਥੇ ਮੈਂ ਖੜ੍ਹਾ ਵਾਂ ਨਾ, ਇੱਧਰ ਵੀਹਾਂ ਪੱਚੀਆਂ ਕਿੱਲਿਆਂ 'ਚ ਇੱਕ ਤਲਾਬ ਨਹਾਉਣ ਵਾਲਾ ਵਾ ਗੋਰਿਆਂ ਦਾ ਪਿੰਡ ਦਾ। ਅਤੇ ਇੱਥੇ ਮੈਨੂੰ ਰੁਕਣਾ ਪਿਆ ਥੋੜ੍ਹਾ ਜਿਹਾ ਅਤੇ ਮੈਂ ਸੋਚਿਆ ਕਿ ਆਪਣੇ ਭਰਾਵਾਂ ਨੂੰ, ਪੰਜਾਬ ਵਾਲਿਆਂ ਨੂੰ ਦਿਖਾ ਦਈਏ ਕਿ ਇੱਥੋਂ ਦਾ ਸਿਸਟਮ ਕੁਝ ਹੋਰ ਆ, ਹੈ ਨਾ। ਕੋਈ ਇੱਥੇ ਵੱਟ ਬੰਨਾ ਨਹੀਂ ਗਾ, ਕੋਈ ਇੱਥੇ ਬੰਬੀ ਨਹੀਂ, ਕੋਈ ਮੋਟਰ ਨਹੀਂ ਆ ਅਤੇ ਇਹ ਵੇਖ ਲਓ ਕਿ ਖੇਤੀ ਪੂਰੀ ਕਰਨ ਡੇ ਆ। ਇੱਕ ਤੁਹਾਨੂੰ ਮੈਂ ਇੱਥੇ ਹੋਰ ਗੱਲ ਦੱਸਣੀ ਚਾਹੁੰਦਾ ਵੀ ਜੇ ਇਹ ਬੀਜਦੇ ਆ ਸਰ੍ਹੋਂ, ਸੂਰਜਮੁਖੀਆ, ਕਣਕ ਅਤੇ ਹੋਰ ਜਿਹੜੀਆਂ ਸੁੱਕੀਆਂ ਫਸਲਾਂ, ਜਵਾਰ ਬਹੁਤ ਇੱਥੇ ਹੁੰਦੀ ਆ। ਅਤੇ ਇਹ ਮਤ ਸੋਚੋ ਵੀ ਇਹ ਜਿਹੜਾ ਹਾ ਪਿਛਲੇ ਬੰਨੇ ਪਰਾਲੀ ਆਪਣੇ ਡੇਪੀ ਆ ਤੂੜੀ, ਇਹ ਇਹਨੂੰ ਅੱਗ ਲਾ ਕੇ ਸਾੜ ਦੇਣਗੇ, ਵਾਤਾਵਰਨ ਖਰਾਬ ਕਰਨਗੇ। ਨਹੀਂ, ਆ ਇਹਨੂੰ ਸਾਰੀ ਨੂੰ ਇਕੱਠੀ ਕਰਕੇ ਇਹਦੇ ਰੋਲੇ ਬਣਾ ਦੇਣੇ ਆ ਅਤੇ ਜਿਉਂ ਸਿਆਲ ਚੱਲਣਾ ਫਿਰ ਸਿਆਲ ਦੇ ਵਿੱਚ ਸਭ ਇਹ ਤੂੜੀ ਗਊਆਂ ਨੇ ਖਾਣੀ ਆ। ਬਾਬਾ ਸਾਡੇ ਪਿੰਡ ਦਾ ਮਿੱਤਰ ਹੀ ਆ, ਬੜਾ ਅਮੀਰ ਆ, ਧਰਮ ਨਾਲ ਇਹਦੀ ਨੂੰਹ ਉੱਧਰ ਰੋਟੀ ਲੈ ਕੇ ਆਏ ਸੀ ਗੋਰੇ ਦੀ। ਅਤੇ ਆਹ ਬਾਪੂ ਆ ਸਾਡੇ ਪਿੰਡ ਵਾਲਾ ਕਿਸਾਨ ਆ, ਟਰਾਲੀਆਂ ਚੈੱਕ ਕਰਿਓ, ਹਰ ਕੰਮ ਸਿਸਟਮ ਨਾਲ ਕਰਦੇ ਆ। ਉਹ ਬਾਬੇ ਨੇ ਹੈਲੋ ਕਰਤੀ ਆ। ਆਹ ਬਾਬੇ ਦਾ ਮੁੰਡਾ ਅਤੇ ਆਹ ਟਰਾਲੀ, ਇਹ ਤੁਹਾਨੂੰ ਆਣ ਕੇ ਵਿਖਾਲਾਂਗੇ। ਆਹ ਕੰਪੈਨ ਦੀ ਹੁੱਕ ਅਤੇ ਉਹ ਜੱਟਾ ਵੇਖ ਕਿੱਥੇ ਕੰਪੈਨ ਚੱਲਣ ਡਈ ਆ। ਕਿੱਥੋਂ ਵੀਡੀਓ ਵੇਖਣ ਡੇ ਆ ਅਤੇ ਕਿੱਦਾਂ ਦੀ ਲੱਗਣ ਡਈ ਜ਼ਰੂਰ ਦੱਸਿਓ। ਕੋਈ ਵੀ ਕਿਸਾਨ ਜਿਹੜਾ ਨਾ ਘੱਟ ਨਹੀਂ ਕਿਸੇ ਗੱਲੋਂ। ਆਹ ਮੁੰਡੇ ਆ ਗਏ ਪਿੰਡ ਦੇ ਹੜੱਕਬਾਜੀ ਕਰਨ। ਇਹਨੇ ਪਤੰਦਰ ਨੇ ਵੱਖਰਾ ਯੂੰਗਾ ਬਣਾਇਆ ਗੱਡੀ ਆ, ਵੇਖੋ ਸਾਰੀ ਵਢਾ ਟੱਕ ਕੇ। ਇਹਦੇ ਨਾਲ ਦੇ ਮਿੱਤਰ ਆਏ ਇੱਥੇ ਨਹਾਉਣ, ਕੁੜੀਆਂ ਮੁੰਡੇ ਮੋਟਰਸਾਈਕਲਾਂ 'ਤੇ ਬੜੀ ਚਿੱਲ ਛਿੱਲ ਧਰਮ ਨਾਲ ਕਰਦੇ, ਬਹੁਤਾ ਹੀ ਕੰਮ ਸ਼ਾਰਪ ਕਰਦੇ। ਆਓ ਪਰਲੇ ਬੰਨੇ ਵੇਖੋ ਜਿਹੜਾ ਪੱਚੀਆਂ ਤੀਹਾਂ ਕਿੱਲਿਆਂ 'ਚ ਛੱਪੜ ਕੇ ਆਇਆ ਤੁਹਾਨੂੰ ਨਹਾਉਣ ਨੂੰ, ਸਾਫ਼ ਪਾਣੀ ਆ। ਗਰਮੀ ਪੂਰੀ ਅੱਤ ਦੀ ਸੀ ਅੱਜ। ਆ ਵੇਖੋ ਗੋਡੇ ਕਿੱਡੀਆਂ ਕਿੱਡੀਆਂ ਮਹਿੰਗੀਆਂ ਗੱਡੀਆਂ ਲਾ ਕੇ ਸਿਰਫ ਨਹਾਉਣ ਆਏ ਆ, ਉਹ ਬੈਠੇ ਆ। ਕਦੀ ਇਹ ਪੀਜ਼ਾ ਆਰਡਰ ਕਰ ਲੈਂਦੇ ਆ, ਕਦੀ ਇਹ ਬੀਰਾਂ ਪੀਂਦੇ, ਕਦੀ ਕੁਛ ਕਰਦੇ ਆ। ਤੁਹਾਨੂੰ ਚਿੱਲ ਛਿੱਲ ਦਾ ਮਾਹੌਲ ਦਿਖਾਲਣ ਲੱਗੇ ਆ। ਪੇਜ ਬਣਾਇਆ ਪੇਂਡੂ ਘੈਂਟ ਨੇ ਅਤੇ ਬਟਾਲਾ ਬਟਾਲਾ ਹੋਈ ਪਈ ਸਾਰੇ ਬੰਨੇ ਅਤੇ ਸਾਡੇ ਵੀਰ ਜਿੰਦਾਬਾਦ ਪੰਜਾਬ ਵਾਲੇ। ਅਤੇ ਆਓ ਦੇਖੋ, ਆਹ ਗੋਰੀ, ਉਹਦਾ ਘਰ ਵਾਲਾ, ਬੱਚੇ ਇੱਥੇ ਆਏ ਆ ਸਵਿਮਿੰਗ ਕਰਨ, ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਆ। ਆ ਜਾਓ ਫਿਰ, ਇਕੱਲੀ ਗੱਲ ਇਹ ਨਹੀਂ ਗੀ ਵੀ ਤੁਹਾਨੂੰ ਟਰੈਕਟਰ ਦੂਰੋਂ ਦਿਖਾ ਦਿੱਤਾ, ਮੇਰੇ ਕੋਲ ਟਾਈਮ ਬੜਾ ਥੋੜ੍ਹਾ ਸੀਗਾ। ਇਹ ਗੋਰੇ ਹੋਣੀ ਆਪਣੇ ਮਿੱਤਰ ਆ, ਆਹ ਤਿੰਨ ਕਰੋੜ ਦਾ ਟਰੈਕਟਰ ਆ ਤੇ ਟਰਾਲੀ ਚੈੱਕ ਕਰਿਓ, ਇਹ ਤੁਹਾਨੂੰ ਲਾਗੋਂ ਖਲੋ ਕੇ ਦਿਖਾ ਲੈਣੀ ਆ। ਬਾਪੂ ਦਾ ਮੁੰਡਾ ਥੱਲੇ ਉਤਰਿਆ ਵਾ, ਇੱਧਰ ਇੱਕ ਕਿੱਲਾ ਵੱਢ ਲਿਆ। ਇਹਨਾਂ ਕੋਲ ਜ਼ਮੀਨ ਬਹੁਤ ਆ, ਟੁਕੜਿਆਂ ਦੇ ਵਿੱਚ ਆ ਕਿ ਮਤਲਬ ਇੰਡੀਆ ਵਾਂਗੂ ਸਿੱਧੀ ਨਹੀਂ ਗੀ, ਟੁਕੜਿਆਂ ਦੇ ਵਿੱਚ ਕਦੇ ਇੱਧਰ ਕਦੇ ਉੱਧਰ। ਅਤੇ ਆਓ ਤੁਹਾਨੂੰ ਫਿਰ ਗੱਡੀ ਖਿਲਾਰ ਕੇ ਬ੍ਰੇਕ ਮਾਰ ਕੇ ਤੁਹਾਨੂੰ ਪੂਰਾ ਜੈਸ ਦਾ ਮਾਹੌਲ ਦਿਖਾ ਲੈਣਾ ਲਾਗੇ ਟਰੈਕਟਰ 'ਤੇ ਜਾ ਕੇ। ਇਹ ਝੋਟੇ ਪਤਾ ਨਹੀਂ ਇੰਡੀਆ ਆ ਗਏ ਕਿ ਨਹੀਂ ਆ ਗਏ। ਅਤੇ ਇਹ ਜਰਮ ਮੇਡ ਇਨ ਜਰਮਨੀ ਆ, ਹੈਂ। ਇਹ ਜੌਂਡੀਅਰ ਵੀ ਇੱਥੋਂ ਦਾ ਜੇ, ਇੱਕ ਫਿੰਦੀ ਕੰਪਨੀ ਆ, ਇੱਕ ਦੋ ਹੋਰ ਕੰਪਨੀਆਂ।
Alles gut. Hallo, hallo, hallo.
ਜਿਹੜੇ ਵੀ ਜ਼ਿਆਦਾ ਟਰੈਕਟਰਾਂ ਦੇ ਸ਼ੌਕੀਨ ਉਹ ਹੀ ਦੱਸ ਸਕਦੇ ਆ।
Schon full?
ਉਣੱਤਰ ਹਜ਼ਾਰ John Deere ਆਹ ਵਾ ਹਾਥੀ ਝੋਟਾ, ਜਿੰਨੀ ਇਹਦੀ ਤਾਰੀਫ ਕੀਤੀ ਜਾਵੇ ਓਨੀ ਥੋੜ੍ਹੀ ਆ।
Aha. Wahnsinn.
ਅਗਲੇ ਟਾਇਰ ਵੀ ਉੱਦਾਂ ਦੇ, ਪਿਛਲੇ ਵੀ ਉੱਦਾਂ ਦੇ। ਇਹਦੇ ਵਿੱਚ ਕਣਕ ਲੱਦਤੀ ਆ। ਆਹ ਚੈੱਕ ਕਰਿਓ, ਆਹ ਵੇਖੋ ਡਬਲ ਟਾਇਰਾ, ਪ੍ਰੈਸ਼ਰ 'ਤੇ ਸਾਰਾ ਕੁਛ, ਉੱਤੇ ਤਰਪਾਲ ਪਾਈ ਆ। ਅਤੇ ਆਹ ਦੇਖੋ, ਆਹ ਹਾ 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 ਸਾਰਾ ਲੱਦਤਾ ਕੰਪੈਨ, ਇਹਦੇ ਵਿੱਚ ਕਣਕ ਭਰੀ ਪਈ ਆ। ਇੱਥੇ ਕਹਿੰਦੇ ਨਾ ਜੈ ਕਿਸਾਨ ਜੈ ਜਵਾਨ। ਬਾਈ ਤੁਹਾਡੇ ਕੋਲ ਕਿਹੜਾ ਟਰੈਕਟਰ ਆ, ਕਿੰਨੀ ਜ਼ਮੀਨ ਆ, ਕਿਹੜੇ ਪਿੰਡ ਤੋਂ ਆ ਅਤੇ ਵੀਡੀਓ ਕਿੱਦਾਂ ਦੀ ਲੱਗਣੀ ਜ਼ਰੂਰ ਦਿਖਾ ਦੱਸਿਓ। ਆਹ ਦੇਖੋ ਪਿਛਲੇ ਬੰਨੇ ਹੁੱਕ ਪਾਈ ਆ, ਪ੍ਰੈਸ਼ਰ 'ਤੇ ਸਾਰਾ ਕੰਮ ਜੁਗਾੜ ਆ, ਚਾਲੀ ਦੀ ਸਪੀਡ 'ਤੇ ਦੌੜ ਸਕਦਾ। ਅਤੇ ਆਹ ਵੇਖੋ ਟਰਾਲੀ ਦੇ ਨਾਲ ਉਹਨਾਂ ਪੌੜੀ ਵੀ ਲਾਈ ਆ, ਪਛਾਣ ਚੁੱਕ ਕੇ ਇਹਨਾਂ ਦਾਣੇ ਖਿਲਾਰ ਦੇਣੇ। ਅਤੇ ਇਹ ਆਹ ਦੇਖੋ ਪੌੜੀ ਲਾ ਕੇ ਬੈਠਾ ਯਾਰ ਬਠਿੰਡੇ ਵਾਲਾ ਵਿੱਚ, ਮੈਂ ਮੋਟੀ ਲੱਤ ਕੱਢ ਕੇ ਕਹਿੰਦਾ ਵੀ ਚੰਗਾ ਬਟਾਲੇ ਵਾਲਾ ਜਿੰਦਾ ਵਸਦਾ ਰਹੋ।
Ciao. Bis nächstes. Ciao, ciao, ciao.
ਅਤੇ ਆਹ ਦੇਖੋ ਬਾਬੇ ਉਹਦੇ ਮਗਰਾਟ, ਅਗਲੇ ਬੰਨੇ ਵੀ ਕਰਾਹ ਪੈਂਦਾ ਵਾ ਇਹ ਮਿੱਟੀ ਮੁੱਟੀ ਸਿੱਧੀ ਕਰਨ ਨੂੰ। ਅਤੇ ਪੂਰਾ ਇਹ ਜਿਹੜੇ ਆ ਗੋਰੇ ਆਪਣੇ ਸਿਸਟਮ ਨਾਲ ਕੰਮ ਕਰਦੇ। ਇੱਕ ਤੁਹਾਨੂੰ ਮੈਂ ਹੋਰ ਜ਼ਰੂਰੀ ਗੱਲ ਦੱਸਣੀ ਵੀ ਜੇ ਕੋਈ ਫਸਲ ਤਬਾਹ ਹੋ ਜੇ, ਕਣਕ ਨੂੰ ਨੁਕਸਾਨ ਹੋ ਜੇ, ਉਹਦੀ ਸਾਰੀ ਜ਼ਿੰਮੇਵਾਰ ਜਿਹੜੀ ਸਰਕਾਰ ਹੁੰਦੀ ਆ। ਅਤੇ ਆਹ ਦੇਖੋ ਸਾਡਾ ਪਿੰਡ, ਆਹ ਸੇਬਾਂ ਦੇ ਬੂਟੇ ਵੇਖੋ ਕਿੱਦਾਂ ਝਲਕਦੇ ਆ, ਤੇਰੇ ਸਦਕੇ ਸੋਹਣਿਆ ਵੇਖ ਸੇਬ, ਵੇਖ ਸੇਬ ਬਾਬਾ, ਪੂਰੇ ਨਜ਼ਾਰੇ ਆਉਂਦੇ ਆ। ਉਹ ਆਹ ਤੂੜੀ ਆ ਇਹਨਾਂ ਦੀ, ਸਾਰਾ ਸਾਲ ਇਹਨੂੰ ਇਹਨਾਂ ਵਰਤਣਾ। ਆਹ ਵਾ ਸੇਬਾਂ ਦੇ ਬੂਟੇ, ਕੋਈ ਖਾਣ ਵਾਲਾ ਹੈ ਹੀ ਨਹੀਂ ਇੱਥੇ ਸਾਡੇ ਬਟਾਲੇ ਵਾਲੇ ਤੋਂ ਬਗੈਰ। ਹੁਣ ਤੁਹਾਨੂੰ ਇਹਨਾਂ ਦੇ ਆਹ ਸਾਡਾ ਪਿੰਡ ਆ, ਪਿੰਡ ਦੇ ਵਿੱਚ ਘਰ ਦੇਖ ਲਓ ਕਿੰਨਾ ਜੈਸ ਦਾ ਮਾਹੌਲ ਹੋਊਗਾ ਵੀ ਪਿੰਡ ਖਤਮ ਹੁੰਦਿਆਂ ਹੀ ਆਹ ਦੇਖੋ ਕਣਕਾਂ ਝੋਨੇ ਲੱਗੇ ਹੋਈਆਂ ਅਤੇ ਅਸੀਂ ਪਿੰਡ 'ਚ ਆ ਗਏ ਹਾਂ। ਇਹਨਾਂ ਬਾਪੂ ਹੁਣਾਂ ਦਾ ਹੁਣ ਤੁਹਾਨੂੰ ਉਹ ਫਾਰਮ ਹਾਊਸ ਦਿਖਾਉਂਦੇ ਹਾਂ। ਥੋੜ੍ਹਾ ਜਿਹਾ ਹੀ ਟਾਈਮ ਸਾਨੂੰ ਹੋਰ ਚਾਹੀਦਾ ਕਿ ਜਿੱਥੇ ਇਹਨਾਂ ਦੇਸੀ ਮੁਰਗੀਆਂ, ਬੱਕਰੀਆਂ, ਕਈ ਇਹੋ ਜਿਹੇ ਜਾਨਵਰ ਰੱਖੇ ਜਿਹੜੇ ਇੰਡੀਆ ਵਿੱਚ ਵੀ ਨਹੀਂ ਹੈਗੇ। ਆਹ ਵੇਖੋ ਇੱਧਰ, ਇਹ ਸਾਡਾ ਪਿੰਡ ਅਤੇ ਆਹ ਪਿੰਡ ਦੀ ਚਰਚ ਆ, ਉਹ ਜੈ ਮਸੀਹ ਦੀ ਉੱਤੇ ਲਿਖਿਆ ਹੋਇਆ ਉਹਨਾਂ ਨੇ ਹੈਲੇਲੂਇਆ ਲਿਖ ਕੇ, ਵੀ ਮਤਲਬ ਹੈਲੇਲੂਇਆ ਕਹਿੰਦੇ ਵਾਹਿਗੁਰੂ ਵਾਹਿਗੁਰੂ ਨੂੰ ਇੱਥੇ। ਆਓ ਆਹ ਇਹਦਾ ਚਾਚਾ, ਆਪਣੇ ਚਾਚੇ ਦਾ ਆਖਣ ਡਿਆ ਵਾ, ਭਾ ਦਾ ਫਾਰਮ ਹਾਊਸ ਆ। ਅਤੇ ਆਓ ਮੁਰਗੀਆਂ ਚੁਗਣ ਡੀਆਂ, ਕਾਲੇ ਰੰਗ ਦੀਆਂ ਮੁਰਗੀਆਂ ਵੇਖ ਲਓ, ਦੇਸੀ ਕਾਲੀਆਂ ਅਤੇ ਬਰਾਊਨ। ਚੰਗਾ ਦੋਸਤੋ।